ਗੱਲ ਵਿਰੋਧੀਆਂ ਦੀ ਹੈ ਨਾ, ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਉਹ ਮੈਨੂੰ ਇਸ ਜਗ੍ਹਾ ਤੋਂ ਪਾਰਟੀ ਕਿਤੇ ਹੋਰ ਜਗ੍ਹਾ ਤੇ ਚੋਣ ਲੜਨ ਲਈ ਭੇਜ ਦੇ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੇਰੀ ਪਾਰਟੀ ਮੈਨੂੰ ਇਸ ਜਗ੍ਹਾ ਤੇ ਚੋਣ ਲੜਨ ਵਾਸਤੇ ਮੌਕਾ ਦੇਊਗੀ। ਔਰ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਆਉਣ ਵਾਲੇ ਸਮੇਂ 'ਚ ਵਿਜੈਇੰਦਰ ਸਿੰਗਲਾ ਸੰਗਰੂਰ ਤੋਂ ਚੋਣ ਲੜੂਗਾ। ਸੰਗਰੂਰ ਦੇ ਲੋਕਾਂ ਨੇ ਵਿਜੈਇੰਦਰ ਸਿੰਗਲਾ ਨੂੰ ਤਾਕਤ ਦਿੱਤੀ ਹੈ। ਸੰਗਰੂਰ ਵਾਸਤੇ ਮੈਂ ਕੰਮ ਕਰ ਸਕਿਆ। ਦੋ ਬੜੇ ਹਸਪਤਾਲ ਸਾਡੇ ਇਲਾਕੇ 'ਚ ਆਏ ਹੈ। ਪੰਜਾਬ ਦੇ ਵਿੱਚ ਹੀ ਨਹੀਂ, ਆਸ-ਪਾਸ ਦੇ ਕਈ ਸੂਬਿਆਂ ਦੀ ਗੱਲ ਕਰੋ, ਕਿਸੇ ਜਗ੍ਹਾ ਦੇ ਉੱਪਰ ਵੀ ਦੋ ਭਾਰਤ ਸਰਕਾਰ ਦੇ ਹਸਪਤਾਲ ਕਿਤੇ ਕਾਇਮ ਨਹੀਂ ਹੋਏ। ਔਰ ਆਉਣ ਵਾਲੇ ਸਮੇਂ 'ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਦੁਬਾਰਾ ਆਊਗੀ ਤਾਂ ਮੈਡੀਕਲ ਕਾਲਜ ਜੋ ਕਾਂਗਰਸ ਨੇ ਮਨਜ਼ੂਰ ਕੀਤਾ ਸੀ, ਉਹ ਵੀ ਦੁਬਾਰਾ ਅਸੀਂ ਸੰਗਰੂਰ ਵਿੱਚ ਖੜਾ ਕਰਾਂਗੇ, ਤਾਂ ਕਿ ਸਾਡਾ ਸੰਗਰੂਰ ਮੈਡੀਕਲ ਹੱਬ ਦੇ ਰੂਪ ਵਿੱਚ ਖੜਾ ਹੋ ਸਕੇ। ਔਰ ਇਹੀ ਨਹੀਂ, ਖੇਡਾਂ ਦਾ ਅਦਾਰਾ ਹੋਵੇ, ਸਕੂਲਾਂ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਪਿੰਡਾਂ 'ਚ ਕੈਮਰੇ ਲਾਉਣ ਦੀ ਗੱਲ ਹੋਵੇ, ਸਾਡੇ ਸਰਕਾਰੀ ਸਕੂਲਾਂ 'ਚ ਜਿੱਥੇ ਗਰੀਬ ਬੱਚਿਆਂ ਦੇ ਬੱਚੇ ਪੜ੍ਹਨ ਜਾਂਦੇ ਆ ਉਹਨਾਂ ਨੂੰ ਸਹੂਲਤਾਂ ਦੀ ਗੱਲ ਹੋਵੇ, ਕਿਸੇ ਚੀਜ਼ 'ਚ ਅੱਜ ਤੱਕ ਕੋਈ ਕਮੀ ਨਹੀਂ ਛੱਡੀ। ਤੇ ਆਉਣ ਵਾਲੇ ਸਮੇਂ 'ਚ ਜਿਹੜੇ ਕੰਮ ਰਹਿ ਗਏ, ਉਹ ਵੀ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਜੋ ਸੋਚ ਹੋਊਗੀ ਉਹਦੇ ਆਧਾਰ ਤੇ ਪੂਰਾ ਕਰਕੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਰੱਖਾਂਗੇ। ਔਰ ਸਰਬਪੱਖੀ ਵਿਕਾਸ ਪੰਜਾਬ ਦਾ, ਸੰਗਰੂਰ ਦਾ ਤੇ ਸੰਗਰੂਰ ਦੇ ਨਾਲ ਦੇ ਇਲਾਕਿਆਂ ਦਾ ਦੱਬ ਕੇ ਕਰਨ ਵਾਸਤੇ ਜ਼ੋਰਦਾਰ ਤਰੀਕੇ ਨਾਲ ਆਵਾਜ਼ ਚੱਕਾਂਗੇ, ਕਿਉਂਕਿ ਉਹ ਸੰਗਰੂਰ ਦੇ ਲੋਕ ਹੈ ਜਿਨ੍ਹਾਂ ਨੇ ਹਮੇਸ਼ਾ ਪਿਆਰ, ਸਤਿਕਾਰ, ਆਸ਼ੀਰਵਾਦ ਇਸ ਨਿਮਾਣੇ ਜਿਹੇ ਦਾਸ ਦੇ ਸਿਰ ਤੇ ਹਮੇਸ਼ਾ ਰੱਖਿਆ ਹੈ ਔਰ ਇੰਨਾ ਪਿਆਰ ਦਿੱਤਾ ਹੈ।